ਪਹਿਲਾਂ ਤਾਂ ਖੁਰਾਕ ਖਰੂ ਖਾਇਆ ਕਰੋ, ਤੁਹਾਡੇ ਗੁੱਟਾਂ ਦਾ ਦੇਖੋ ਕੀ ਹਾਲ ਆ, ਸਾਰਾ ਗੁੱਟ ਹਿਲਦਾ ਜੋ ਦੱਬਦਾ ਇਹਨੂੰ। ਚੱਕ ਇਹਦਾ ਤਾਂ ਰੋਲ ਹੀ ਨਹੀਂ ਰਹਿ ਗਿਆ, ਪੱਟ ਲਾ ਹੁਣ, ਇਹਦਾ ਰੋਲ ਹੀ ਨਹੀਂ ਰਹਿ ਗਿਆ ਕੋਈ।
ਜਗਦੀ ਹੈ ਨਾ।
ਬਣਾਤੀ ਗੱਲ ਸੋਹਣਿਆ।
ਜੋ ਲਾਟ ਮਰਵਾਉਂਦੇ ਆ ਅਗਲੀ ਲਾਟ, ਅਸੀਂ ਲਾਟ ਦੇ ਨਾਲ ਚੀਕ ਨਹੀਂ ਮਾਰਦਾ, ਗੱਲ ਕਰ ਅਗਲਾ।
ਕਿੰਨਾ ਲਾਉਂਦਾ ਸੀ ਮਣੀ ਤੇ ਵੀ ਦਸ ਹਜ਼ਾਰ ਲਾਉਣਾ ਅੱਜ।
ਨਹੀਂ ਅੱਜ ਇੰਨਾ ਨਹੀਂ ਲਾਉਂਦੇ ਆਪਾਂ, ਘੱਟ ਲਾਵਾਂਗੇ। ਉਹ ਮੰਦਾ ਚਲੀ ਜਾਂਦਾ ਓਏ,
ਇੰਡੀਕੇਟਰ ਛੋਟਾ ਜਿਹਾ ਕੰਮ ਆ ਸਾਰਾ ਤੇਰਾ, ਸੌ ਪੰਜਾਹ ਰੁਪਈਆ ਦਾ ਕੰਮ ਆ ਉਹ।
ਮੰਦਾ ਚਲੀ ਜਾਂਦਾ ਹਲੇ। ਤੋਂ ਸਵਾਗਤ ਅੱਜ ਦੇ ਇਸ ਨਵੇਂ ਬਲੌਗ ਦੇ ਵਿੱਚ। ਤੇ ਪਹਿਲਾਂ ਇੱਧਰਲੇ ਪਾਸੇ ਗੱਡੀ ਚੈੱਕ ਕਰੋ ਆਪਾਂ ਮਿੱਤਰੋ, ਬਰਫ ਵਾਂਗੂ ਚਮਕਾਤੀ। ਤੇ ਅੱਜ ਦੇ ਇੱਕ ਦੋ ਕੰਮ ਜੇ ਕਰਵਾ ਕੇ ਲੈ ਕੇ ਆਉਣੇ ਆ, ਨਾਲ ਬਣੇ ਰਹੋ। ਤੇ ਹੁਣ ਆਪਾਂ ਪਾਉਣੇ ਇੱਥੋਂ ਚਾਲੇ। ਇਹ ਕਹਿੰਦੇ ਹੋਗੇ ਵਿੱਚੋਂ ਹਜੇ ਵਾਸ਼ ਨਹੀਂ ਕਰੀ, ਕਿਉਂਕਿ ਬਾਹਰੋਂ ਬੜੀ ਬੜੀ ਚਮਕਾਈ ਆ ਅੱਜ, ਵਿੱਚੋਂ ਤਾਂ ਕੱਲੇ ਮੈਟ ਹੀ ਝਾੜਨ ਵਾਲਾ ਰਹਿੰਦਾ, ਆਪਾਂ ਮੈਟ ਬਾਅਦ ਦੇ ਵਿੱਚ ਝਾੜਾਂਗੇ। ਕਿਆ ਬਾਤ ਆ ਯਾਰ, ਕਰ ਲਈ ਹੁਣ ਆਪਾਂ ਸਟਾਰਟ ਤੇ ਹੁਣ ਚੱਲਦੇ ਆ ਬਰਨਾਲੇ। ਤੇ ਗਾਈਜ਼ ਇੱਕ ਤਾਂ ਇਹਦੇ ਫੌਗ ਲੈਂਪ ਆ ਜਿਹੜੀ ਉਹ ਲੈ ਕੇ ਆਉਣੇ ਆਗੇ ਨਵੇਂ ਪਵਾ ਕੇ, ਪੁਰਾਣੇ ਬੇਕਾਰ ਹੋ ਚੁੱਕੇ ਆ। ਸਲਾਹ ਬਣਾ ਰਹੇ ਆ ਹਜੇ ਵੀ ਵਾਈਟ ਪਾਈਏ ਜਾਂ ਦੂਜੇ ਪਹਿਲਾਂ ਵਾਲੇ ਨਾਲ ਦੀ ਪਾ ਦਈਏ। ਤੇ ਇੱਕ ਟਿਊਬ ਚੇਂਜ ਕਰਾਉਣ ਵਾਲੀ ਆ ਵੱਡੀ, ਤੇ ਇੱਕ ਮੰਗਦੀਆਂ ਬੈਕ ਲਾਈਟਾਂ। ਮਤਲਬ ਕੁੱਲ ਮਿਲਾ ਕੇ ਯਾਰ ਲਾਈਟਾਂ ਵਾਲੀ ਮੋਡੀਫਿਕੇਸ਼ਨ ਆ ਜਿਹੜੀ ਅੱਜ ਸਾਰੀ ਹੋਣੀ ਆ। ਪੁਰਾਣੀਆਂ ਲਾਈਟਾਂ ਦੀ ਹਾਲਤ ਕਿਹੋ ਜਿਹੀ ਆ ਯਾਰ, ਇਹ ਵੀ ਇੱਥੋਂ ਵੀ ਟੁੱਟ ਗਈਆਂ ਸੀਗੀਆਂ। ਆਹ ਲਾਈਟ ਦਾ ਵੀ ਇਹੀ ਹਾਲ ਆ, ਤੇ ਇੱਧਰਲੀ ਲਾਈਟ ਤਾਂ ਇੱਥੋਂ ਥੋੜ੍ਹੀ ਜਿਹੀ ਆ, ਪਰ ਕੈਮਰੇ ਸ਼ਾਇਦ ਦੀਂਦਾ ਨਾ ਹੋਵੇ। ਤੇ ਹੁਣ ਆਪਾਂ ਲੁੱਕ ਜੈਂਕੀ ਬਣਾ ਦਾਂਗੇ ਹਨਾ ਗੁਲਾਬੋ, ਹੈ ਤੇਰੀ ਸਮਾਈਲ ਡੁੱਬ ਜਾਣੀ ਹੈ।
ਹੂੰ ਹਾਂ ਹਾਂ।
ਤੇ ਆਪਣੇ ਡਿੱਗੀ ਵਾਲੇ ਜੈਕ ਵੀ ਹਜੇ ਕੰਡਮੋਂ ਥੋੜ੍ਹੇ ਜਿਹੇ, ਤਾਂ ਕਰਕੇ ਆਪਾਂ ਟੰਬਾ ਲਾ ਲਿਆ ਵਿਚਾਲੇ। ਹਾਂ ਜੱਸੀ ਆ ਡਰਲ ਚੱਕੀ ਫਿਰਦਾ ਚੋਬਰ ਦਾ ਇੱਧਰ।
ਯਾਰ ਮੈਂ ਖੋਲ ਕੇ ਦਿਖਾਵਾਂ, ਤੈਨੂੰ ਨਹੀਂ ਆਉਂਦੇ ਖੋਲਣਾ।
ਇਹ ਕਹਿੰਦਾ ਮੈਂ ਘਰੇ ਬਦਲਦਾ ਰਿਹਾ।
ਬਸ ਫਿਰ ਤਾਂ ਸੋਭੇ ਦਾ ਚੇਲਾ ਭੈਣ ਦੀ ਇਹ।
ਤੂੰ ਕੈਂਚੀਆਂ ਵੀ ਚਲਾਈਆਂ, ਸਾਰਾ ਕੁਝ ਕਰਿਆ, ਜੇ ਆ ਨਾ ਚੱਲੀ ਖਤਮ ਆ ਓਏ, ਖਤਮ ਆ, ਖਤਮ ਆ, ਖਤਮ ਆ।
ਹਟ ਜਾ ਇੱਧਰ, ਇਹ ਲੌਕ ਹੋਣੀ ਹੋਈ ਜਿਉਂ।
ਉਹ ਦੇਖੀ।
ਬਸ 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 ਰਹਿਣ ਦੇ, ਨਟ ਖਰਾਬ ਨਟ ਖਰਾਬ ਕਰੇਗਾ। ਪੇਚ ਕਸ ਪਾ ਲਾਂਗੇ ਇਹ 'ਚ। ਹੈ ਹੀ ਨਹੀਂ, ਹੈ ਹੀ ਹੈ ਹੀ ਨਹੀਂ। ਇਹ ਹੋਰ ਆ ਛੁੱਟੀ ਤੇ ਵੱਧ ਰਿਹਾ ਹੈ ਅਸੀਂ, ਛੁੱਟੀ ਤੇ ਵੱਧ ਰਿਹਾ ਇਹ।
ਹਾਂ, ਨਾ ਟਾਈ ਭੈਣ ਚੋਦੀ।
ਪਹਿਲਾਂ ਤਾਂ ਖੁਰਾਕ ਖਰੂ ਖਾਇਆ ਕਰੋ, ਤੁਹਾਡੇ ਗੁੱਟਾਂ ਦਾ ਦੇਖੋ ਕੀ ਹਾਲ ਆ, ਸਾਰਾ ਗੁੱਟ ਹਿਲਦਾ ਜੋ ਦੱਬਦਾ ਇਹਨੂੰ।
ਓਏ
ਹੈਂ ਓਏ, ਸਾਰਾ ਗੁੱਟ ਹਿਲਦਾ ਜੋ ਦੱਬਦਾ ਇਹਨੂੰ। ਪੇਚ ਕਸ ਲਿਆਉਣਾ ਜਾਂ ਵਧੀਆ ਚੱਕ ਕੇ ਉੱਥੋਂ।
ਪੇਸ਼ ਕਰ ਸਹੀ ਨਹੀਂ ਚੱਲ ਰਿਹਾ। ਆਹ ਤਾਂ ਖੁੱਲ ਗਿਆ ਉਹ ਇੱਕ ਤਾਂ।
ਲੈ ਮੰਟਾਂ ਖੋਲ ਤੂੰ, ਉਹ ਭੈਣ ਡਰ ਲੱਗੇ ਜਾਂਦਾ।
ਓਹੋ ਤੂੰ ਇਹਦੇ ਕੈਮਰੇ ਮੂਹਰੇ ਖੋਲ, ਤੈਨੂੰ ਫਿਰ ਮੰਨਾਂਗੇ। ਇਹਦਾ ਖੁੱਲਿਆ ਵਾ ਘੁਮਾਏਗਾ ਤੂੰ, ਆਹ ਹੇਠਾਂ ਵਾਲਾ ਖੋਲ। ਤਾਂ ਹੀ ਕਹਿੰਦੇ ਹੁੰਦੇ ਵੀ ਕੰਮ ਤੇ ਛੁੱਟੀ ਨਹੀਂ ਲਈ। ਬਸ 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 ਵੱਢ ਦੇਗਾ ਨਾ ਇਹ ਸੱਟ ਲਾ ਕੇ ਖੋਲੋ, ਉਹਨੂੰ ਪੇਚ ਕਸ ਲਿਆਉਣਾ ਤੇ ਤੈਨੂੰ ਮੈਂ ਖੋਲ ਕੇ ਦਿਖਾਊਂ ਉਸ ਤੋਂ ਬਾਅਦ।
ਇਹ ਖੁੱਲ ਗਿਆ।
ਓਕੇ ਓਕੇ ਹਾਂ, ਪਿਸਤੌਲ ਤੁਸੀਂ ਚੱਕ ਲੈਣੋ ਯਾਰ, ਪਿਸਤੌਲ ਤੁਹਾਨੂੰ ਚਲਾਉਣਾ ਆਉਂਦਾ ਨਹੀਂ ਗਾਇਸ।
ਓਕੇ, ਆਹ ਤਾਂ ਚਲਾਉਣਾ ਇਹਦੇ।
ਉਹ ਲਾਈਟ ਵੀ ਜਗਦੀ ਐ ਇਹ ਤਾਂ।
ਲੈ ਇਹ ਰਾਤ ਨੂੰ ਕੰਮ ਕਰਨ ਵਾਸਤੇ ਹੁੰਦੀ ਆ।
ਕਰਿਆ ਨਾ ਇਹਨੇ ਕੋਈ ਕੰਮ।
ਖੜ ਜਾ ਕਰੋ ਵਰਕਸ਼ਾਪ ਤੇ
ਆ ਗਏ ਵੀਰੇ, ਆ ਗਏ ਸ਼ਾਪ ਚ ਆ ਗਏ।
ਹੈਂ। ਦੇ ਸਾਡੇ ਨਾਲ ਤਾਂ ਇਹ ਜਿਹਾ ਕੱਚੇ ਭਰੀ ਖੁੱਲਦੇ ਹੈਂ, ਜਿਹੜਾ ਖੁੱਲਣਾ ਸੀ ਖੋਲ ਲਿਆ ਪਹਿਲਾਂ ਹੀ, ਲੈ ਕੇ ਹਟ ਗਏ ਪੰਗੇ। ਸਾਡੇ ਹਜ਼ਾਰ ਤੇਰੇ ਚੱਕ ਲਿਆਂਦੀ ਸੀ ਪਹਿਲਾਂ ਅਸੀਂ, ਹਿੱਲਿਆ ਨਹੀਂ ਪਰ ਵਾਢਾ ਪਾ ਕੇ ਦੂਜੇ ਨੂੰ ਖੁੱਲੇਗਾ ਨਾ।
ਨਾ ਇਹ ਖੁੱਲ ਗਿਆ ਠੀਕ ਆ, ਨਹੀਂ ਫਿਰ ਕਿਹੜੀ?
ਆਹ ਤਾਂ ਲਾਈਟ, ਆਹ ਤਾਂ ਲਾਈਟ ਖੁੱਲ ਗਈ। ਆਹੋ
ਹਾਂ, ਇਹਦਾ ਖੋਲਦੀ ਇੰਨਾ ਟਾਈਮ।
ਇੱਧਰ ਖੁੱਲ ਗਈ, ਇਹਨੂੰ ਤਾਂ ਰੱਖ ਦੇ।
ਇਹ ਪਾ ਨਾ ਸੰਦ ਕੋਈ ਲਿਆ ਕੇ ਭੈਣ ਚੋ ਯਾਰ।
ਆ ਉਹ ਦੇ ਕਰੀ ਜਾਂਦਾ, ਉਹ ਕਰੀ ਜਾਂਦਾ, ਉਹਨੇ ਚਲਾ ਲਈ ਅੱਗ ਜੀ, ਡੱਬੀ ਦੇ ਸਿੱਖਾਂ ਦੀ ਮੂੰਹ ਕੱਢ ਕੇ
ਓਏ ਇਹਦੇ ਨਾਲ ਤਾਂ ਮੱਚ ਜੂ ਭੈਣ ਰਬੜਾ, ਉਹਦਾ ਪਿਸਤੌਲ ਹੀ ਵਾਲੇ ਬੜੇ ਚੱਕੀ ਫਿਰਦਾ।
ਭਾਈ ਦੱਲੇ ਕਿਵੇਂ ਆ?
ਇੱਧਰਲੇ ਕੋਲ ਹੋ ਜਾ ਹੁਣ,
ਲਾਲ ਆ ਜਿਹੜਾ ਜ਼ੋਰ ਲਾਦਾ
ਕਹਿੰਦਾ ਇੱਧਰਲੇ ਕਿਵੇਂ ਆ? ਆ ਦੇ ਆਹ ਪੇਚ ਕਹਾ ਜਾਂਦਾ ਇਹਨਾਂ ਪਹਿਲਾਂ ਕਿਉਂ ਨਹੀਂ ਦਿਸਿਆ
ਆ ਯਾਰ ਤੁਸੀਂ ਸਾਰਾ
ਸਾਡੇ ਕੋਲ ਇੱਕ ਸੰਦ ਬੰਦਾ ਯਾਰ।
ਇਹ ਖਰਾਬ ਕਰੀ ਬੈਠੇ ਯਾਰ ਤੁਸੀਂ ਇਹਦਾ ਯਾਰ।
ਉਹਨੇ ਆ ਪਿਸਤੌਲ ਲੰਘਾਤਾ ਵਿੱਚ ਦੀ, ਉਹਦੇ ਫੋਕੇ ਹੀ ਘਮਾਤਾ ਭੈਣ।
ਮੈਂ ਇਹਨੂੰ ਪੱਕਾ ਘੁਮਾਇਆ ਇੰਨਾ ਹੁੰਦਾ ਵਧੀਆ।
ਹੈਗਾ ਬੈਠ ਕੇ।
ਉਹ ਆ ਤਾਂ ਤੂੰ ਸੰਦੀ ਵਾਲਾ ਪਰਾ ਲਈ ਆਉਣਾ ਯਾਰ, ਮੈਂ ਆ ਮਚਾਉਣ ਨੂੰ ਫਿਰਦਾ ਯਾਰ।
ਚੱਕ ਤੇਰੀ ਲਾਈਟ
ਓ ਗੋਡ।
ਮੈਂ ਜੋ ਆ ਸਕੀਮ ਬੜੀ ਲੋਟ ਆ ਓਏ।
ਭਾਂ ਚ ਕਿੰਨਾ ਰੇਤਾ ਓਏ।
ਹੈਲੋ,
ਹੈ ਸੁਰਿੰਦਰ, ਅਫਸੇਸ ਹੀ ਰਹਿ ਗਏ ਭਾਣੇ ਇਕੱਲੇ। ਆ ਗਿਆ ਆਹ ਯਾਰ ਨਾਲ ਵੀ ਨਾੜ ਖੋਲ ਦਿੰਦੇ ਆ ਇਹ।
ਪੰਜ ਮਿੰਟ ਖੜਾ ਕਰ ਦੇ।
ਓਏ ਹੱਸਦਾ ਓਏ
ਇਹ ਮੱਥਾ ਮਾਰ ਕੇ ਪੂਰਾ ਛੇਟੀ ਜਾਂਦੀ ਹੈ ਉਹਦੇ ਭੈਣ ਦੀ।
ਨਾ, ਕੰਮ ਤਾਂ ਇਹਨਾਂ ਦਾ ਵੀ ਉਵੇਂ ਹੋ ਗਿਆ।
ਇਹ ਕਾਸ ਨਾਲ ਤਾਂ ਨਹੀਂ ਖੁੱਲੀ ਫਿਰ।
ਖੋਲਦੀ ਆ, ਖੋਲਦਾ ਨਹੀਂ, ਉਹ ਚੱਕੀ ਫਿਰਦਾ ਪਿਸਤੌਲ ਇਹ ਚੱਕ। ਇਹਦਾ ਤਾਂ ਰੋਲ ਹੀ ਨਹੀਂ ਰਹਿ ਗਿਆ, ਪੱਟ ਲਾ ਹੁਣ, ਇਹਦਾ ਰੋਲ ਹੀ ਨਹੀਂ ਰਹਿ ਗਿਆ ਕੋਈ।
ਚੱਕ ਜੱਸੀ,
ਉਹ ਦੇਖ, ਉਹ ਚੱਕ ਲਾ ਲਾ
ਜੱਸੀ ਕਹਿੰਦਾ ਲਾਈਟਾਂ ਬਾਅਦ ਚ ਲੋਡ ਪੈਣਗੀਆਂ।
ਛੱਡੀਆਂ ਨਹੀਂ ਕੰਮ ਦੀਆਂ।
ਨਾ ਬਾਸਲ ਪਾ ਕੇ ਕਹ ਲਾਂਗੇ, ਕਸਣੀ
ਨਾ ਹੁਣ ਤਾਂ ਹੈ ਨਹੀਂ।
ਆਏ ਤਾਂ ਆਏ ਨਹੀਂ ਨਾ ਹੱਲ, ਟਰੱਕ ਨਹੀਂ ਦੱਸਣੀ ਇਹਨਾਂ ਨੂੰ।
ਹੋਈ ਟਰੱਕ ਨਹੀਂ ਦੱਸਣੀ।
ਗੁੜ ਮਾਰਦੇ ਆ ਫਿਰ ਇਹ ਆਪਣੇ ਨਾਲ ਕਮੈਂਟ ਆਪਣੇ ਸਿੱਟ ਜਾਣਗੇ।
ਇਹਦੇ ਹੋਰ ਮੜਾ ਮਾਰ ਲਿਆ ਕਿ ਯਾਰ ਭੈਣਾ ਰੇਤੇ ਹੀ ਬੜਾ ਫਿਰ। ਇੰਨੀ ਡਸਟ ਕਿੱਥੋਂ ਆ ਗਈ ਐ ਤੇਰੇ ਅੰਦਰ ਥੱਲੇ ਦੇ?
ਆ ਫਾਗ ਲਿੰਕ ਦਾ ਕੁੱਤੇ ਨੇ ਕੰਮ ਕੀਤਾ
ਕਿਹੜੇ ਦੇ?
ਜਿਹੜੇ ਨੇ ਬੰਪਰ ਸੈੱਟ ਕਰਵਾਇਆ। ਜੇ ਅਸੀਂ ਅੱਜ ਲੰਘ ਜਾਂਦੇ ਬਸ ਆ ਰਾਤ ਨੂੰ ਬਾਰਾਂ ਵਜੇ ਘਰੇ ਵੜਨਾ ਸੀ ਅਸੀਂ।
ਚਾਰ ਘੰਟੇ ਦੀ ਬਾਟ ਜਾਣ ਦੀ ਆ, ਚਾਰ ਦੀ ਆਉਣ ਦੀ ਆ।
ਆ ਸ਼ੋਰ ਜਾਈ ਤੁਸੀਂ ਨਾਲ ਹੀ ਰੱਖ ਲਿਆ ਹੁਣ।
ਇਹਦਾ ਮੈਂ ਉੱਥੇ ਸੀਗਾ, ਰਾਜੇ ਕੋਲੇ ਬੈਠਾ ਸੀ। ਲੈ ਵੀ ਮਿੱਤਰੋ, ਕਹਿੰਦੇ ਪਾ ਦੀਆਂ ਲਾਈਟਾਂ,
ਦੇ ਦਿੱਤੀ ਓਏ।
ਰੁਪਈਏ ਲਾ ਦੇ ਇਕੱਠੇ, ਕਿੰਨੇ ਲਾਤੇ ਐ ਨਹੀਂ ਦੱਸਣੇ।
ਲਓ ਜੀ, ਦੇਖਿਓ ਜੀ।
ਉਹ ਸਤਨਾਮ ਤੋਂ ਤੁਹਾਨੂੰ ਪਤਾ ਕਰਨਾ ਪਊ ਵੀ ਕਿੰਨੇ ਪੈਸੇ ਲਾਤੇ ਅਸੀਂ।
ਕਿੰਨੇ ਪੈਸੇ ਲਾਤੇ? ਪੈਸੇ ਲੱਗੀ ਜਾਂਦੇ, ਇਹਦਾ ਮੀਟਰ ਚੱਲੀ ਜਾਂਦਾ।
ਐਵੇਂ ਥੋੜੀ ਕਿ ਸੋਲਾਂ ਸੌ ਕਹਿੰਦਾ ਸੀ।
ਸੋਲਾਂ ਸੌ ਲਵਾਉਣਾ ਸੀ ਨਾ ਯਾਰ।
ਲੱਗ ਗਿਆ ਬਸ।
ਮੈਂ ਤੁਹਾਨੂੰ ਇੱਕੀ ਸੌ ਦੇ ਕੇ ਆਇਆ ਹੁਣ, ਇਹ ਮੋਰਲਾ ਵੀ ਜੁਗਾੜ ਕਰੀ ਜਾਂਦਾ।
ਉਹ ਖੜ ਤੈਨੂੰ ਖੜੀ ਖੜੀ।
ਉਹ ਖੜਦਾ ਖੜਦਾ ਓਏ।
ਕਿੰਨੇ ਦਾ ਸੀ ਇਹ? ਕਿੰਨੇ ਦਾ ਪੁਰਜਾ ਇਹ?
ਚੱਲ।
ਬਸ ਫਿਰ ਲਾਈਟਾਂ ਦੇ ਲੱਗੇ ਸੀ, ਬਸ ਲਾਈਟਾਂ ਦੇ ਲੱਗੇ ਸੀ ਬਸ।
ਪੈਂਦੀ ਬਣਦੀ ਗੱਲ ਯਾਰ, ਬਣਦੀ ਆ।
ਫਿਰ
ਅਸੀਂ ਆ ਗਏ ਸੀਗੇ।
ਬ੍ਰੇਕਾਂ ਦੇ ਜਗਣ ਦਾ ਸਵਾਦ ਆ ਜੇ ਭਾਣਾ, ਬ੍ਰੇਕਾਂ ਤੇ ਆਹ ਤਾਂ ਚੱਲਦੀ ਆ, ਆਹ ਨਹੀਂ ਚੱਲਦੀ।
ਦੋਨੇ ਚੱਲਦੇ।
ਆ ਇਲੈਕਟ੍ਰੀਸ਼ੀਅਨ ਕੋਲੇ ਦਿਖਾ ਦਿੰਨੇ ਆ, ਦੱਸੋ।
ਬੰਦਾ ਹੈਗਾ ਆਪਣਾ ਏ।
ਕਾਹਦੇ ਲਾਤੀ ਸੀ?
ਹੁੰਦਾ ਨਹੀਂ ਅਰਥ ਕਰੰਟ। ਚੱਲ ਪਿਆ, ਚੱਲ ਪਿਆ।
ਜੱਸੀ।
ਚਲਾਈ ਚਲਾਈ ਚਲਾਈ।
ਚਲਾਈ ਓਏ, ਪਹਿਲਾਂ ਵਾਂਗੂ ਚਲਾ।
ਕਿਵੇਂ?
ਐਸੋ ਪਲੱਗ ਹੀ
ਬਾਲਾਂ ਚੱਲਿਆ ਸੀ ਪਹਿਲਾਂ, ਪਹਿਲਾਂ ਚੱਲ ਪਿਆ ਸੀ।
ਪਹਿਲਾਂ ਕਿਵੇਂ?
ਤਾਰ ਤੂਰ ਹਿਲਦੀ ਹੈ ਵੀ।
ਲੱਗ ਗਿਆ।
ਆ ਟੰਬਲ ਕੁੱਟਣ ਵਾਲੀ ਆ ਯਾਰ।
ਇਹ ਸੀ
ਬਈ ਫਲਾਸ਼ ਦੇ।
ਕਰੂੰ ਕਾਮਯਾਬ ਰਾਜੂ ਨੂੰ ਇਹ।
ਕੀ ਹੋ ਗਿਆ?
ਆ ਕੀ ਹੋ ਗਿਆ? ਮੜਾ ਇੱਧਰ ਆ ਕੇ ਦੇਖੀ, ਆ ਕੀ ਹੋ ਗਿਆ?
ਲੈ ਇਹ ਦੇਖੀ, ਚੱਲ ਪਿਆ।
ਬੰਦਾ ਯਾਰ ਦੋਨੇ ਚਲਾ ਲਏ ਸੀ।
ਆ ਲਾ ਗਿਆ, ਆ ਲਾ ਕੇ ਫਸਾ ਗਿਆ।
ਲੋਕ ਤਾਂ ਸੁਰਿੰਦਰ ਦਾ ਤੱਕ ਨੂੰ ਇਹ ਘੁਮਾਈ ਲਾਵਾਂ।
ਕੀ ਹੋਇਆ ਤੈਨੂੰ?
ਆ ਦੇ ਉਹੀ ਪਲੱਗ ਆ, ਦੇਖ ਓਏ, ਉਹੀ ਪਲੱਗ ਆ।
ਉਹਦੇ ਪੈਸੇ ਅੱਗੇ ਪੈਸੇ ਦੇ ਰਹੇ ਜਾ ਕੇ।
ਨਹੀਂ ਪਤਾ ਮਾਰੀਆਂ ਲਾਈਟਾਂ ਵੀ ਚੱਲ ਪੈਣ ਹੁਣ ਤਾਂ। ਆ ਕਰੀ ਛੱਡ ਯਾਰ ਸੁਰਿੰਦਰ।
ਰਾਜੇ ਕੋਲ ਬੈਠੂ ਵਾਲੇ ਕੋਲ ਉਧਰ ਜਾਮ ਬੜਾ ਲੱਗਦਾ ਹੁਣ ਕਰਨ ਨੂੰ ਭੈਣ ਇਧਰ ਬਾਜ਼ਾਰ ਚ ਆ।
ਬਾਜ਼ਾਰ 'ਚ ਨਾ ਬਾਹਰੋਂ ਬਾਹਰ ਜਾਇਆ ਕਰੋ ਨਾ ਕਚਹਿਰੀਆਂ 'ਚ।
ਹੁਣ ਤਾਂ ਖੋਲਤਾ, ਪਹਿਲਾਂ ਤਾਂ ਹੁਣ ਚਿੱਤ ਹੀ ਨਹੀਂ ਕਰਦਾ ਜੀ। ਓਕੇ ਜੀ, ਬਾਏ, ਮਿਲਦੇ ਆ।
ਓਕੇ, bye bye bye.
ਲੁੱਕ ਦਾ ਬਹੁਤ ਫਰਕ ਪੈ ਗਿਆ, ਇਹ ਲਿਬੜੀ ਗਈ। ਦੇਖੋ ਇਧਰ, ਕੀ ਬਾਤ ਆ ਯਾਰ, ਹੁਣ ਜਗਦੀ ਆ ਪਿੱਛੋਂ ਬੱਲ ਵਾਂਗੂ।
ਕਿਹੜੇ ਲੋੜ ਪਾਰ ਕਰ ਦਿਓ ਸੰਦ ਤੁਸੀਂ, ਤੁਹਾਨੂੰ ਅਕਲ ਨਹੀਂ, ਤੁਹਾਨੂੰ ਰਹਿਣਾ ਸਹਿਣਾ ਨਹੀਂ ਆਉਂਦਾ ਇੱਥੇ।
ਬੱਗਾ ਜੀ ਕੀ ਕਹਿੰਦੇ ਨੇ?
ਪੱਕਾ ਟੇਪ ਦੀ ਆ ਫੀਡਬੈਕ ਲੈ ਕੇ ਹਟਿਆ ਹੁਣੀ, ਬੁਰਾ ਹਾਲ ਆ ਟੇਪ ਦਾ ਇਹਦਾ।
ਅੱਛਾ, ਪੂਰਾ ਬੁਰਾ ਹਾਲ ਆ।
ਪਹਿਲਾਂ ਲਾਈ ਜਾਂਦਾ ਮਗਰੋਂ ਪੱਟੀ ਜਾਂਦਾ।
ਆਹ ਦੇਖ ਲੈ ਇਹਦੇ ਹੈ ਓਏ,
ਇਹੋ ਜਿਹੀ ਟੇਪ ਲਾਉਂਦਾ ਪਿਆ, ਮੁੜ ਕੇ ਪੱਟ ਪਟਾਉਣ ਵੀ ਵਾਲਾ ਇਹਦੇ ਕੋਲ ਹੀ ਆਉਂਦਾ ਸਿੱਧਾ।
ਉਹਨੂੰ ਨਵਾਂ ਲਵਾ ਲਾ ਭੈਣ ਚੋ, ਨਵਾਂ ਲਵਾ ਲਾ ਉਹਨੂੰ ਇੰਡੀਕੇਟਰ।
ਹੈਂ ਉਹ ਮੰਦਾ ਚਲੀ ਜਾਂਦਾ
ਛੋਟਾ ਜਿਹਾ ਕੰਮ ਆ ਯਾਰ ਤੇਰਾ, ਸੌ ਪੰਜਾਹ ਰੁਪਈਆ ਦਾ ਕੰਮ ਆ ਉਹ।
ਮੰਦਾ ਚਲੀ ਜਾਂਦਾ ਹਲੇ।
ਅਰੇ ਸਾਡੇ ਕੋਲ ਹੈ ਨਹੀਂ ਗੇ ਰੁਪਈਏ, ਹੈ ਨਹੀਂ। ਬੱਗੇ ਤੂੰ ਧਾਰੇ ਧੂਰੇ ਦੇ ਦੇ ਓਏ।
ਤੂੰ ਤਾਂ ਭੈਣਾ ਦੂਜੀ ਟੇਪ ਲਾਈ ਦੇਣੀ ਆ ਕਿਤੇ,
ਆਓ
ਹੈ
ਦੂਜੀ ਟੇਪ ਲਾਈ ਦੇਣੀ ਆ ਕਿਤੇ।
ਕਾਲੀਆਂ ਵੀ ਕਰਾਤੀਆਂ।
ਬਣ ਗਈ ਗੱਲ ਓਏ।
ਬਣੂਗੀ ਆਪ ਹੋਣਾ ਪਿਆ ਮੂਰੇ।
ਹੋਰ ਕੋਚ ਸਾਹਿਬ ਨਾਲ ਗੱਲ ਨਹੀਂ ਨਾ ਬਣੀ ਹਨਾ ਬੱਗੇ ਓਏ।
ਹੋਰ ਕਿਵੇਂ
ਬੱਗਾ ਝਾਕਦਾ ਵੀ ਭੈਣ ਚੋ
ਲੈਣਾ ਲੈ
ਇੱਧਰ ਲੱਗ?
ਸਿਰਤੀ ਧਰੀ ਬੈਠੇ ਇਹ।
ਲੈਣਾ ਹੀ ਕੋਚ ਸਾਹਿਬ ਨੇ ਕਿ ਆਪ ਕੱਢਣੀ ਫਿਰ।
ਹੋਰ ਕੀ ਹਾਲ ਨੇ?
ਮੱਗਾ ਝਾਕਦਾ ਵੀ ਭੈਣ ਸਿਰਤੀ ਧਰੀ ਬੈਠੇ ਤਾਂ।
ਨਾਈਸ ਵਰਕ, ਪਲੀਜ਼ ਕੰਟੈਕਟ ਕਰਿਓ ਬੱਗਾ ਜੀ ਨਾਲ।
ਹੋਰ ਸੁਣਾ ਕਿਵੇਂ ਫਿੱਟ?
ਜਮਾ ਸੈੱਟ ਆ। ਦੂਜੀ ਤੇ ਹੋ ਗਈ।
ਕੁਝ ਤਾਂ ਹੋਈ ਵੀ ਆ, ਦੇਖਦੇ ਆਂ।
ਕਿਉਂ ਜਗਦੀ ਹੈ ਨਾ?
ਜੀ
ਬਣਾਤੀ ਗੱਲ ਸੋਹਣਿਆ।
ਦਿਮਾਗ ਦਾ ਮੇਰਾ ਬਾਲਾ ਮੈਂ ਲਾਉਂਦਾ ਨਹੀਂ।
ਨਾ ਯਾਰ ਬੱਗੇ ਯਾਰ, ਮੈਨੂੰ ਵੀ ਜਚੀ ਨਹੀਂ ਸੀਗੀ।
ਹੋਏਗਾ ਪੇਜ ਤੇਰੇ ਕੋਲ? ਅੱਛਾ, ਚੱਕੀ ਫਿਰਦਾ ਨਾਲ ਬੰਕੂ ਬੜਾ ਫੱਟਾ ਫਿਰਦਾ ਉਹ। ਚੋਬਰ ਮਿੱਤਰੋ ਪਹੁੰਚ ਗਏ D-Mart ਦੇ ਵਿੱਚ। ਗਾਇਸ
ਗਾਇਸ ਵੀਰੋ, ਅਸੀਂ ਪਹੁੰਚ ਗਏ D-Mart.
ਇਹ ਪਤੰਦਰ ਭਾਵੇਂ ਜੋ ਲਾਟ ਮਰਵਾਉਂਦੇ ਆ, ਅਗਲੀ ਲਾਟ। ਅਸੀਂ ਲਾਟ ਦੇ ਨਾਲ ਚੀਕ ਨਹੀਂ ਮਾਰਦਾ, ਗੱਲ ਕਰ ਅਗਲਾ।
ਠੀਕ ਮਰਵਾਤੀ ਸੀ ਅੱਜ ਦੇ ਹੁੰਦੇ
ਚੀਕ ਨਹੀਂ ਮਾਰਦਾ, ਗੱਲ ਕਰ ਅਗਲਾ।
ਕਹਿੰਦੇ ਤੜਕੇ ਮੈਂ ਕਿੰਨੇ ਕਿੰਨੇ ਮੈਸੇਜ ਮੈਸੇਜ ਕਿੰਨਾ ਲਾਦਾ ਸੀ ਮਣੀ ਤੇ ਵੀ ਦਸ ਹਜ਼ਾਰ ਲਾਉਣਾ ਅੱਜ।
ਨਹੀਂ ਅੱਜ ਇੰਨਾ ਨਹੀਂ ਲਾਉਂਦੇ ਆਪਾਂ, ਘੱਟ ਲਾਵਾਂਗੇ।
ਵੀ ਓ ਟੀ ਪੀ ਲਾਤਾ ਸੀ ਅੱਜ ਵੀ ਦਸ ਚੱਕਣਾ।
ਤੂੰ ਐਂ ਦੇਖ, ਬੰਦੇ ਨੇ ਸ਼ਾਪਿੰਗ ਕਰ ਲਈ ਨਾ ਹੈ, ਬਾਕੀ ਸ਼ਾਪਿੰਗ ਕਰ ਲਈ ਨਾ ਉਹਨਾਂ ਨੇ, ਉਹਨਾਂ ਨੇ ਪਚਣੀ ਨਹੀਂ ਜਿਹੜੀ ਚੀਜ਼ ਲੈ ਗਏ ਉਹ।
ਉਹ ਤਾਂ ਪਤਾ ਹੀ ਆ।
ਜੱਟ ਹੁਣ ਜਦੋਂ ਮੱਥੇ ਲੱਗ ਜਾਣ ਨਾ ਕਿਸੇ ਦੇ,
ਇਹ ਨਹੀਂ ਪਤਾ ਮੰਗਰੀ ਜਾਈਏ ਕਿ ਆ ਗਏ ਕੋਈ ਨਾ। ਹੈ ਓਏ,
ਕਈਆਂ ਨੂੰ ਵਕਤ ਪਾ ਦਿੰਦੇ ਕਹੀਂ।
ਹੁਣ ਕਹਿ ਆ ਗਏ ਕੋਈ ਨਾ, ਮੰਗਰੀ ਆ ਗਏ।
ਹਾਂ ਬਣ ਗਏ ਪੂਰਾ ਰਿਸਪੌਂਸ ਆ।
ਜਮਾ ਓਕੇ ਆ।
ਓਕੇ ਜਮਾ। ਨਹੀਂ ਨਹੀਂ
ਲਾਹੌਰ ਬੇਬੀ ਆ ਜਾਓ ਮੁੰਡੇ ਹੁਣ।
ਮੈਂ ਤਾਂ ਕਹਿੰਦਾ ਸੁਣਿਆ ਜੀ, ਕਹਿੰਦੇ D-Mart ਅੱਜ ਰਾਣਾ ਐਤਵਾਰ ਨੂੰ ਪਾਸ ਹੁੰਦਾ, ਸੱਚ ਨਹੀਂ ਹੁੰਦਾ।
ਆ ਤੇ ਪੁਲਿਸ ਦਾ ਹੋਣਾ ਜਾਣਾ।
ਕਿੱਧਰ ਕੀ ਲੈਣਾ ਆਪਾਂ? ਨਾਨੀ ਨੂੰ ਕਹਿਣਾ ਵੀ ਥਾਰ 'ਚ ਝੂਟਾ ਦਵਾਵਾਂਗੇ।
ਜਿਹੜੀ ਮੂਰੇ ਕਾਲੇ ਰੰਗ ਵਾਲੀ ਖੜੀ ਆ, ਮੈਂ ਨਰਸਰੀ ਸਕੂਲ ਚ ਪਲੱਸ ਟੂ ਕਰੀ ਆ ਇਹਨੇ।
ਆਪ ਸਾਲੀ ਮੰਗ ਕੇ Swift ਲੈ ਕੇ ਆਉਣੀ ਗੱਲ ਆ ਕੋਈ।
ਹੋ ਗਈ ਸ਼ਾਪਿੰਗ?
ਸ਼ਾਪਿੰਗ ਤਾਂ ਹੋ ਗਈ,
ਬਾਉਣ ਦਿਖਾਉਣ ਦੇ।
ਟਰਾਲੀ ਐ ਭਰ ਲਈ ਆਪਾਂ।
ਇਹਦਾ ਗੱਡੀ ਵਾ
ਅੱਛਾ, ਇਹ ਗੱਡੀ ਵਾਸਤੇ ਆਪਣੀ ਸਿਰਫ,
ਕਿਹੜਾ
ਆ ਸਟਾਕ।
ਇਹਦਾ ਜੇ ਆਪਾਂ ਗੱਡੀ 'ਚ ਰੱਖਣਾ, ਘਰ ਵਾਸਤੇ ਅਸੀਂ ਕੀਤੀ ਨਹੀਂ।
ਝੂਟਾ ਅਸੀਂ ਫਿਰ ਦੇਣਾ ਦੇਣਾ ਹੁੰਦਾ ਨਾ, ਝੂਟਾ ਦੇਣਾ ਹੁੰਦਾ ਅਸੀਂ।
ਹੱਥਾਂ ਦੇ ਹੱਥ ਦੇ ਕਰ ਸਾਨੂੰ ਇੰਨਾ ਕੁ ਜਗਾੜੀ ਲੋਟ ਪੈਂਦਾ।
ਲਓ ਵੀ ਮਿੱਤਰੋ, ਕਹਿੰਦੇ ਹੋ ਗਈ ਸਾਡੀਆਂ ਸ਼ਾਪਿੰਗਾਂ ਪੂਰੀਆਂ
ਲੈ ਕੇ ਰੱਬ ਰੰਗੀ Swift ਲੈ ਕੇ ਮੰਗ ਵੀ Swift, ਮੈਂ ਕਿਹਾ ਪੰਗੇ ਸਾਡੇ ਨਾਲ ਭੈਣ ਨੇ ਸਨੈਪਾਂ ਪਾਉਣਗੇ ਖੜਾ ਕੇ ਲੋਕਾਂ ਨੇ ਗੱਡੀਆਂ, ਉਹਨੇ ਇੱਕ ਤਾਂ ਸਾਡੇ ਘਰੇ ਹੀ ਖੜੀਆਂ
ਆਪਣਾ। ਆ ਲੈ ਵੀ ਮਿੱਤਰੋ, ਕਹਿੰਦੇ ਸਾਡੀ ਹੋ ਗਈ D-Mart ਤੋਂ ਸ਼ਾਪਿੰਗ ਪੂਰੀ।
ਉਹੀ ਤਾਂ ਨਾਲੇ ਸਾਡੇ ਬੰਦੇ ਨੂੰ ਐ ਸਾਡੇ ਬੰਦੇ ਨੂੰ ਐ ਕਹਿਣਾ ਵੀ ਥਾਰ ਚ ਗੇੜੇ ਦਵਾਵਾਂਗੇ।
ਆ ਲਓ ਦੇਖੋ ਤੁਹਾਡਾ ਬਿੱਲ ਦੇਖੋ ਮਾੜਾ ਜਿਹਾ
ਵੀ ਕਮਲਿਓ, ਅਸੀਂ ਉਹੀ ਤੁਰੇ ਫਿਰਦੇ ਆ।
ਐ ਓਏ,
ਹੈਲੋ,
ਹੈਂ।
ਉਹਨੇ ਦੀ ਉਹ ਨਵੀਂ ਆ ਜਿੰਨੇ ਦੀ ਪੁਰਾਣੀ ਆ ਉਹ।
ਆ
ਆਪਦਾ ਵੀ ਮੂੰਹ ਦਿਖਾ ਦੇ, ਮੇਰਾ ਨਹੀਂ ਕਿਹਾ, ਆਪਦਾ ਕਿਹਾ।
ਲੈ ਵੀ ਸੁੱਖਾ ਸਿਉਂ, ਗੱਡੀ ਸੈੱਟ ਆਪਣੀ, ਸਮਾਨ ਕਰਦੇ ਕਿਹੜਾ ਕੈਪਚਰ,
ਕੀ
ਚਾਬੀ ਫੜਾ ਪਹਿਲਾਂ।
ਠੀਕ ਹੈ। Okay, bye bye D-Mart, ਫਿਰ ਮਿਲਾਂਗੇ। ਦੱਸੀ ਅਲਵਿਦਾ ਕਹਿ ਦੇ।
ਦੱਸ ਗਏ ਹੁਣ ਆਊਟਲੈਟ ਮੰਗ ਰਹੀ ਹੋਣਗੇ ਤੁਹਾਡੇ। ਹੈ ਓਏ ਜੱਸੀ, ਇਹ ਜਮਦੂਤ ਆ, ਹੁਣ ਆਊਟਲੈਟ ਆਉਣਗੇ, ਪਹਿਲਾਂ ਹੀ ਨਹੀਂ ਪਤਾ ਪਿੰਡ ਮੁੜ ਜਾਂਦੇ।
ਹੈਂ, ਸਾਡੇ ਕੋਲ ਆਪਦੀ ਆ ਗੱਲ, ਇੱਥੇ ਮੁੱਕਦੀ ਆ ਤਜਿੰਦਰ ਭਰਾ, ਉਹ ਗੱਲ ਹੈ।
ਨਹੀਂ ਅੱਜ ਮੈਨੂੰ ਭੈਣ ਚ ਹੈ ਓਏ ਰੁਕੇ ਨੂੰ।
ਜੇ ਕਿਤੇ ਇੰਨਾ ਪਤਾ ਹੁੰਦਾ ਨਾ।
ਕਿਉਂ ਮੁੰਡੇ ਪਹੁੰਚ ਗਏ? ਕਹਿੰਦੇ ਆਊਟਲੈਟ ਪਹੁੰਚ ਗਏ ਮੁੰਡੇ, ਪਾ ਦੇ ਚਾਨਣ ਕਿ ਨਹੀਂ?
ਆਊਟਲੈਟ ਦੇ ਵਿੱਚ ਮਿੱਤਰੋ ਗੇੜੇ ਦਿੰਦਿਆਂ ਨੂੰ ਹੋ ਗਿਆ ਸੀਗਾ ਬਹੁਤ ਹਨੇਰਾ, ਤੇ ਉਦੋਂ ਬਾਅਦ ਦੇ ਵਿੱਚ ਅਸੀਂ ਫਨ ਸ਼ਨ ਕਰਕੇ ਕੀਤਾ ਫੁੱਲ ਇੰਜੋਏ ਇੱਥੇ, ਗੇੜੇ ਗੂੜੇ ਦਵਾਏ ਮੁੰਡਿਆਂ ਨੂੰ। ਤੇ ਅੱਜ ਦੇ ਬਲੌਗ ਨੂੰ ਆਪਾਂ ਮਿੱਤਰੋ ਕਰਨ ਲੱਗੇ ਹਾਂ ਇੱਥੇ ਹੀ ਖਤਮ। ਜੇ ਬਲੌਗ ਘੈਂਟ ਲੱਗਿਆ ਦੱਬ ਕੇ ਕਰ ਦਿਓ ਸ਼ੇਅਰ। ਸੋ ਬਹੁਤ ਬਹੁਤ ਧੰਨਵਾਦ ਜੀ।